ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, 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 ਬਾਬਾ ਦੀਪ ਸਿੰਘ ਜੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ, ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ, ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ, ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ।
ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ।
ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ, ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ, ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ।
ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਗਤ ਨੀ ਗਤਿਆਂ ਦੀ, ਤੂੰ ਪਤ ਨੀ ਪਤਿਆਂ ਦੀ। ਤੂੰ ਮਾਣ ਨੀ ਮਾਣਿਆਂ ਦਾ, ਤੂੰ ਤਾਣ ਨੀ ਤਾਣਿਆਂ ਦਾ। ਤੂੰ ਮਾਣ ਨੀ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਮੈਂ ਸੋਭਾ ਸੁਣਿਆ ਆ ਤੇਰੇ ਸੋਹਣੇ ਦਰ ਘਰ ਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਸੁਣਿਆ ਹੈ ਬਾਬਾ ਜੀ ਤੂੰ ਦੁਖੀਆਂ ਦਾ ਦਰਦੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਬਾਬਾ ਦੀਪ ਸਿੰਘ ਜੀ।